ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੈ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਰਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤ ਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਰਹਿਮਤ ਹੋਈ ਹੈ, ਜੋ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਸਤਿਗੁਰੂ ਜੀ ਨੇ ਬਖਸ਼ੇ ਹਨ ਅੰਮ੍ਰਿਤ ਵੇਲੇ ਦੇ ਦਰਸ਼ਨ, ਤੇ ਜਿਹੜੇ ਅੱਜ ਦਾ HUKAMNAMA SAHIB ਜੋ ਸਤਿਗੁਰੂ ਜੀ ਨੇ ਸਾਨੂੰ ਜੀਵਨ ਜਾਚ ਦੇ ਰੂਪ ਦੇ ਵਿੱਚ ਬਖਸ਼ਿਆ ਹੈ, ਬੈਰਾੜੀ ਰਾਗ ਦੇ ਵਿੱਚ ਚੌਥੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਹਨ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਸਭ ਕਹਿੰਦੇ ਪਰਮਾਤਮਾ ਨੂੰ ਜਿਹੜੇ ਗਾਉਣ ਵਾਲੇ ਜਿਹੜੇ ਉਹਦੇ ਭਗਤ ਨੇ ਨਾ, ਜੋ ਪਰਮਾਤਮਾ ਦੀ ਸਦਾ ਆਰਾਧਨਾ ਕਰਦੇ ਹਨ, ਪਰਮਾਤਮਾ ਦੇ ਹੁਕਮ ਦੇ ਵਿੱਚ ਤੁਰਦੇ ਹਨ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚੋਂ ਮੈਂ ਮੇਰੀ ਕੱਢ ਕੇ ਕੇਵਲ ਨਿਰੰਕਾਰ ਦੇ ਬਚਨਾਂ ਦੀ ਕਮਾਈ ਕੀਤੀ ਹੈ, ਜੋ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣਦੇ ਹਨ, ਐਸੇ ਭਗਤ ਸਦਾ ਹੀ ਫਿਰ ਪ੍ਰਮਾਤਮਾ ਦੇ ਹੀ ਗੁਣ ਗਾਉਂਦੇ ਹਨ। ਉਹ ਪਰਵਾਹ ਨਹੀਂ ਕਰਦੇ ਫਿਰ ਸੰਸਾਰ ਦੀ। ਉਹ ਹਰ ਵਕਤ ਪ੍ਰਭੂ ਦੀ ਰਜ਼ਾ 'ਚ ਤੁਰਦੇ ਹਨ, ਸੱਚ ਕਹਿੰਦੇ ਹਨ ਤੇ ਆਪਣੇ ਜੀਵਨ ਨੂੰ ਸੱਚ ਦੀ ਕਮਾਈ ਤੇ ਲਾਉਂਦੇ ਹਨ ਤੇ ਸੱਚ ਦੀ ਕਮਾਈ ਕਰਕੇ ਇਸ ਸੰਸਾਰ ਦੇ ਵਿੱਚ ਉਜਵਲ ਮੁਖ ਵਾਲੇ, ਭਾਵ ਚੰਗੇ ਖਿਆਲਾਂ ਵਾਲੇ, ਚੰਗੀਆਂ ਵਿਚਾਰਾਂ ਵਾਲੇ ਹੋ ਜਾਂਦੇ ਹਨ। ਤੇ ਐਸੇ ਮਨੁੱਖਾਂ ਦੀ ਤਰੱਕੀ ਵੇਖ ਕੇ ਅਕਸਰ ਹੀ ਲੋਕ ਨਿੰਦਾ ਕਰਦੇ ਹਨ, ਭਾਵ ਉਹਨਾਂ ਦੇ ਗੁਣਾਂ ਨੂੰ ਅਵਗੁਣਾਂ ਵਿੱਚ ਤਬਦੀਲ ਕਰਕੇ ਪੇਸ਼ ਕਰਦੇ ਹਨ। ਜੋ ਮਨੁੱਖ ਧਰਮ ਦੇ ਰਸਤੇ ਤੇ ਤੁਰਦਾ ਹੈ, ਸੱਚ ਦੀ ਕਮਾਈ ਕਰਦਾ ਹੈ, ਆਪਣੇ ਜੀਵਨ ਦੇ ਵਿੱਚ ਸੱਚ ਨੂੰ ਵਸਾਉਂਦਾ ਹੈ, ਸੰਸਾਰੀ ਲੋਕਾਂ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਬਾਬਾ ਕਬੀਰ ਜੀ ਨੇ ਬੜੇ ਪਿਆਰੇ ਬਚਨ ਕਹੇ ਨੇ, ਕਹਿੰਦੇ ਜਦੋਂ ਮੈਂ ਪ੍ਰਮਾਤਮਾ ਨੂੰ ਇੱਕ ਕਰਕੇ ਜਾਣਨ ਲੱਗ ਪਿਆ ਕਿ ਵਾਹਿਗੁਰੂ ਇੱਕ ਹੀ ਹੈ, ਤੇ ਮੈਨੂੰ ਗੱਲ ਇਹ ਸਮਝ ਨਹੀਂ ਆਈ ਕਿ ਲੋਕੀ ਕਾਹਤੋਂ ਗੁੱਸਾ ਇਹਦਾ ਮੰਨਣ ਲੱਗ ਪਏ। ਕਹਿੰਦੇ ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਕਾਂ ਕਾਹੇ ਦੁੱਖ ਮਾਨਿਆ। ਕਹਿੰਦੇ ਜਦੋਂ ਮੈਂ ਇੱਕ ਪਰਮਾਤਮਾ ਨੂੰ, ਈਸ਼ਵਰ ਨੂੰ ਇੱਕ ਕਰਕੇ ਜਾਣਨ ਲੱਗਾ ਵੀ ਉਹ ਇੱਕ ਹੀ ਹੈ, ਉਹਦੇ ਵਰਗਾ ਕੋਈ ਦੂਜਾ ਨਹੀਂ, ਤੇ ਕਹਿੰਦੇ ਮੈਨੂੰ ਨਹੀਂ ਸਮਝ ਆਈ ਕਿ ਲੋਕਾਂ ਨੂੰ ਕਾਹਦਾ ਦੁੱਖ ਲੱਗ ਗਿਆ। ਇਸੇ ਕਰਕੇ ਬਾਬਾ ਕਬੀਰ ਜੀ ਨੇ ਇੱਕ ਜਗ੍ਹਾ ਹੋਰ ਪਿਆਰਾ, ਬੜਾ ਪਿਆਰਾ ਬਚਨ ਕਿਹਾ। ਕਹਿੰਦੇ ਮੈਂ ਬਹੁਤ ਕੁਝ ਜਗਤ ਦੇ ਨੇੜੇ ਹੋ ਕੇ ਵੇਖਿਆ। ਕਹਿੰਦੇ ਕਿਆ ਪੜੀਏ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਅੰਧਿਆਰੇ ਦੀਪਕ ਚਾਹੀਐ, ਇੱਕ ਬਸਤ ਅਗੋਚਰ ਲਈਐ। ਬਸਤ ਅਗੋਚਰ ਪਾਈ, ਘਟ ਦੀਪਕ ਰਿਆ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੈ ਲੋਗ ਨਾ ਪਤੀਜੈ। ਕਹਿੰਦੇ ਹੁਣ ਪਰਮਾਤਮਾ ਵਾਹਿਗੁਰੂ ਨੂੰ ਜਾਣਨ ਲੱਗ ਪਿਆ ਤੇ ਲੋਕੀ ਮੇਰੇ ਵਿਰੋਧ ਵਿੱਚ ਆ ਕੇ ਖੜ ਗਏ ਨੇ। ਕਿਉਂਕਿ ਜਦੋਂ ਸੱਚ ਕਿਹਾ ਜਾਂਦਾ ਹੈ, ਸੱਚ ਉਦੋਂ ਕਿਹਾ ਜਾਂਦਾ ਹੈ ਜਦੋਂ ਇਹ ਸਮਝ ਆ ਜਾਂਦੀ ਹੈ ਕਿ ਦੇਣ ਵਾਲਾ ਕੇਵਲ ਇੱਕ ਵਾਹਿਗੁਰੂ ਹੈ। ਜਦੋਂ ਦੇਣ ਵਾਲਾ ਪਰਮਾਤਮਾ ਨਜ਼ਰ ਆਉਂਦਾ ਹੈ, ਜਦੋਂ ਇਹ ਸਮਝ ਪੈ ਜਾਂਦੀ ਹੈ ਕਿ ਜਿਸ ਨੇ ਜੀਵਨ ਦਿੱਤਾ ਹੈ ਪਾਲੇਗਾ ਵੀ ਉਹੀ, ਫਿਰ ਅੱਖਾਂ ਦੇ ਸਾਹਮਣੇ ਝੂਠ ਵੇਖਿਆ ਨਹੀਂ ਜਾਂਦਾ।
ਫਿਰ ਕਿਸੇ ਮਨੁੱਖ ਦੀ ਬੇਈਮਾਨੀ ਵੇਖੀ ਨਹੀਂ ਜਾਂਦੀ, ਫਿਰ ਕੋਈ ਮਨੁੱਖ ਧੋਖਾ ਦੇ ਰਿਹਾ ਹੋਵੇ ਤੱਕਿਆ ਨਹੀਂ ਜਾਂਦਾ, ਫਿਰ ਸੱਚ ਬੋਲਿਆ ਜਾਂਦਾ ਹੈ, ਸਾਹਮਣੇ ਖਲੋਤਾ ਜਾਂਦਾ ਹੈ। ਐਸੇ ਅਵਗੁਣਿਆਰੀ ਮਨੁੱਖ ਨੂੰ ਤਾੜਨਾ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਲੋਕਾਂ ਨੂੰ ਉਹ ਚੰਗਾ ਲੱਗਦਾ ਹੈ ਕਿ ਲੋਕਾਂ ਦੇ ਮੂੰਹ ਤੇ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਜਾਣ, ਹਰ ਵਕਤ ਉਹਨਾਂ ਦੀ ਚਾਪਲੂਸੀ ਕੀਤੀ ਜਾਵੇ, ਹਰ ਵਕਤ ਉਹਨਾਂ ਦੇ ਅੱਗੇ ਹੱਥ ਜੋੜ ਕੇ ਖਲੋਤਾ ਜਾਵੇ ਵੀ ਤੁਸੀਂ ਸਾਡੇ ਮਾਲਕ ਤੇ ਅਸੀਂ ਤੁਹਾਡੇ ਨੌਕਰ ਹਾਂ, ਤੇ ਦੁਨੀਆ ਬੜੀ ਖੁਸ਼ ਹੈ। ਇਸੇ ਕਰਕੇ ਬਾਬਾ ਕਬੀਰ ਜੀ ਕਹਿੰਦੇ ਨੇ, ਮੈਂ ਵੇਖ ਲਿਆ, ਮੈਂ ਵੇਖ ਲਿਆ ਜਦੋਂ ਜਿਸ ਰੱਬ ਨੂੰ ਇਹ ਬਾਰ-ਬਾਰ ਰੱਬ ਰੱਬ ਕਹਿੰਦੇ ਸੀ, ਜਦੋਂ ਮੈਂ ਜਾਣਨਾ ਸ਼ੁਰੂ ਕੀਤਾ ਇਹ ਲੋਕੀ ਮੇਰੇ ਨਿੰਦਕ ਬਣ ਗਏ। ਪਰ ਬਾਬਾ ਕਬੀਰ ਜੀ ਕਹਿੰਦੇ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਇਹ ਤੁਹਾਡਾ ਸਬਜੈਕਟ ਹੈ ਵੀ ਤੁਸੀਂ ਮੇਰੀ ਨਿੰਦਾ ਕਰਨੀ ਹੈ, ਰੱਬ ਨੇ ਤੁਹਾਨੂੰ ਬਿਜ਼ਨਸ ਦਿੱਤਾ ਹੈ, ਇਹ ਕੰਮ ਤੁਹਾਡਾ ਹੈ, ਮੇਰਾ ਕੰਮ ਹੈ ਮੈਂ ਆਪਣੇ ਰਸਤੇ ਆਪਣੀ ਚਾਲ ਤੇ ਤੁਰੀ ਜਾਣਾ ਹੈ। ਤੋ ਗੁਰੂ ਰਾਮਦਾਸ ਸਾਹਿਬ ਕਹਿੰਦੇ ਕਹਿੰਦੇ ਪ੍ਰਮਾਤਮਾ ਦਾ ਭਗਤ ਪਰਵਾਹ ਨਹੀਂ ਕਰਦਾ, ਉਹ ਸਦਾ ਹੀ ਨਿਰੰਕਾਰ ਦੇ ਗੁਣ ਗਾਉਂਦਾ ਹੈ। ਹਰ ਜਨ ਰਾਮ ਨਾਮ ਗੁਣ ਗਾਵੈ। ਪ੍ਰਮਾਤਮਾ ਦਾ ਭਗਤ, ਪ੍ਰਮਾਤਮਾ ਨੂੰ ਮੰਨਣ ਵਾਲਾ ਸਦਾ ਹੀ ਵਾਹਿਗੁਰੂ ਦੇ ਹੀ ਗੁਣ ਗਾਉਂਦਾ ਹੈ, ਉਹ ਕਿਸੇ ਸੰਸਾਰੀ ਮਨੁੱਖ ਦੇ ਗੁਣ ਨਹੀਂ ਗਾਉਂਦਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਤੇ ਜਦੋਂ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਲੋਕੀ ਨਿੰਦਾ ਕਰਨੀ ਸ਼ੁਰੂ ਕਰਦੇ ਹਨ, ਉਹਦੇ ਗੁਣਾਂ ਨੂੰ ਅਵਗੁਣਾਂ ਦੇ ਵਿੱਚ ਪਾ ਕੇ ਪੇਸ਼ ਕਰਦੇ ਹਨ, ਤਬਦੀਲੀ ਦੇ ਕੇ, ਪਰ ਉਹ ਪਰਵਾਹ ਨਹੀਂ ਕਰਦਾ। ਉਹ ਸੱਚਾ ਹੈ, ਸੱਚ ਦੇ ਰਾਹ ਤੇ ਤੁਰਦਾ ਹੈ। ਝੂਠ ਨੂੰ ਬਹੁਤ ਸ਼ਿੰਗਾਰਨ ਦੀ ਲੋੜ ਪੈਂਦੀ ਹੈ। ਸੱਚ ਇਸ ਕਰਕੇ ਬਦਤਮੀਜ਼ ਲੱਗਦਾ ਹੈ ਕਿਉਂਕਿ ਸੱਚ ਨੂੰ ਸ਼ਿੰਗਾਰਨ ਦੀ ਲੋੜ ਨਹੀਂ ਪੈਂਦੀ। ਆਪਾਂ ਕਈ ਵਾਰੀ ਮਨੁੱਖ ਮੂੰਹ ਤੇ ਸੱਚ ਕਹਿ ਦਵੇ ਨਾ ਤੇ ਆਪਾਂ ਕਹਿੰਦੇ ਤੂੰ ਬੜਾ ਬਦਤਮੀਜ਼ ਹੈ, ਤੈਨੂੰ ਬੋਲਣਾ ਨਹੀਂ ਆਉਂਦਾ। ਝੂਠ ਬੜੇ ਤਰੀਕੇ ਨਾਲ ਗਹਿਣੇ ਪਾ ਪਾ ਕੇ ਸ਼ਿੰਗਾਰ ਕੇ ਬੋਲਿਆ ਜਾਂਦਾ। ਇਸੇ ਕਰਕੇ ਜਗਤ ਨੂੰ ਝੂਠ ਜ਼ਿਆਦਾ ਖੁਸ਼ੀ ਦਿੰਦਾ ਹੈ, ਸੱਚ ਕੌੜਾਪਨ ਦਿੰਦਾ ਹੈ। ਪਰ ਸੱਚ ਦਾ ਇੱਕ ਐਸਾ ਜ਼ਖਮ ਹੈ, ਜਿਵੇਂ ਜ਼ਹਿਰ ਜੀਵਨ 'ਚ ਪੈ ਜਾਵੇ ਨਾ ਤੇ ਜ਼ਖਮ ਕਰਕੇ ਜ਼ਹਿਰ ਬਾਹਰ ਕੱਢਿਆ ਜਾਂਦਾ ਹੈ, ਐਵੇਂ ਹੀ ਸੱਚ ਜ਼ਰੂਰ ਜ਼ਖਮ ਦਿੰਦਾ ਹੈ, ਪਰ ਉਹ ਜ਼ਖਮ ਤੰਦਰੁਸਤੀ ਦੇ ਕੇ ਜਾਂਦਾ ਹੈ। ਝੂਠ ਦਾ ਲਾਇਆ ਹੋਇਆ ਅੰਦਰ ਹੀ ਅੰਦਰ ਇੱਕ ਸਲੋ ਪੋਇਜ਼ਨਿੰਗ ਮਨੁੱਖ ਦੀ ਜ਼ਿੰਦਗੀ ਬਰਬਾਦ ਕਰ ਦਿੰਦੀ ਹੈ। ਤੇ ਸਾਹਿਬ ਕਹਿੰਦੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਮਨੁੱਖ ਪ੍ਰਮਾਤਮਾ ਦੇ ਭਗਤ ਦੀ ਨਿੰਦਾ ਕਰਨੀ ਸ਼ੁਰੂ ਕਰ ਦਵੇ, ਪਰ ਉਹ ਭਗਤ ਨੂੰ ਆਪਣਾ ਸੁਭਾਅ ਭਗਤੀ ਵਾਲਾ, ਸੇਵਾ ਵਾਲਾ ਨਹੀਂ ਛੱਡਣਾ ਚਾਹੀਦਾ। ਉਹਨੂੰ ਸੱਚ ਦੇ ਰਾਹ ਤੇ ਤੁਰਦੇ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਇਹ ਰਹਾਉ ਦੀਆਂ ਪੰਕਤੀਆਂ ਹਨ। ਜੋ ਕਿਛ ਕਰੈ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਰਾਵੈ। ਭਗਤ ਨੂੰ ਇਹ ਸਮਝ ਪੈ ਜਾਂਦੀ ਹੈ ਆਪਣੀ ਭਗਤ ਆਪਣੀ ਨਿੰਦਾ ਸੁਣ ਕੇ ਵੀ ਆਪਣੇ ਸੁਭਾਅ ਨੂੰ ਨਹੀਂ ਛੱਡਦਾ, ਕਿਉਂਕਿ ਉਹ ਜਾਣ ਜਾਂਦਾ ਹੈ, ਸਮਝ ਜਾਂਦਾ ਹੈ ਜੋ ਕੁਝ ਕਰ ਰਿਹਾ ਹੈ ਮਾਲਕ ਪ੍ਰਭੂ ਆਪ ਹੀ ਜੀਵਾਂ ਵਿੱਚ ਬੈਠ ਕੇ ਕਰ ਰਿਹਾ ਹੈ। ਪਰਮਾਤਮਾ ਨੇ ਮੈਨੂੰ ਸਿੱਧੇ ਰਾਹ ਤੇ ਤੋਰਨਾ ਹੈ, ਇਹ ਵੀ ਰੱਬ ਨੇ ਆਰੇ ਲਾਏ ਹਨ। ਭਾਵ ਇਹਦਾ ਮਤਲਬ ਇਹ ਹੈ ਕਿ ਉਹ ਮੁੜ ਕੇ ਉਹਨਾਂ ਨੂੰ ਜਵਾਬ ਨਹੀਂ ਦਿੰਦਾ, ਉਹ ਪਰਮਾਤਮਾ ਵਾਹਿਗੁਰੂ ਦੇ ਦੱਸੇ ਰਸਤੇ ਤੇ ਤੁਰੀ ਜਾਂਦਾ ਹੈ ਤੇ ਉਹਨੂੰ ਇਹ ਸਮਝ ਪੈ ਜਾਂਦੀ ਅਤ ਨਿਮਰਤਾ ਪਿਆਰ ਦੇ ਵਿੱਚ ਕਿ ਇਹ ਰੋਗੀ ਲੋਕ ਨੇ, ਇਹ ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ, ਇਸ ਕਰਕੇ ਨਿੰਦਾ ਕਰਦੇ ਹਨ, ਇਸ ਕਰਕੇ ਮੈਨੂੰ ਪਿੱਛੇ ਖਿੱਚਣਾ ਚਾਹੁੰਦੇ ਹਨ। ਪਰ ਭਗਤ ਸਿੱਧੇ ਰਾਹ ਤੇ ਤੁਰੀ ਜਾਂਦਾ ਹੈ, ਉਹ ਆਪਣੇ ਮਾਰਗ ਜਿਹੜਾ ਪ੍ਰਮਾਤਮਾ ਨੇ ਦੱਸਿਆ ਤੁਰੀ ਜਾਂਦਾ ਹੈ, ਕਿਉਂਕਿ ਉਹਨੂੰ ਸਮਝ ਪੈ ਜਾਂਦੀ ਹੈ ਇਹ ਵੀ ਰੱਬ ਦੇ ਹੀ ਲਾਏ ਜੀਵ ਨੇ, ਜੇ ਕਰੀ ਜਾਂਦੇ ਨੇ ਨਿੰਦਾ ਕਰੀ ਜਾਣ, ਮੈਂ ਇਹਨਾਂ ਨੂੰ ਮੁੜ ਕੇ ਜਵਾਬ ਨਹੀਂ ਦੇਣਾ, ਮੈਂ ਆਪਣੇ ਰਸਤੇ ਤੇ ਤੁਰੀ ਜਾਣਾ ਹੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਆਪ ਹੀ ਮਾਲਕ ਪ੍ਰਭੂ ਇਹਨਾਂ ਨੂੰ ਸੁਮੱਤ ਦਵੇ, ਇਹਨਾਂ ਦੇ ਅੰਦਰ ਕਿਰਪਾ ਰਹਿਮਤ ਵਰਤਾਵੇ, ਇਹਨਾਂ ਦੇ ਅੰਦਰ ਪਵਿੱਤਰਤਾ ਲਿਆਵੇ, ਤਾਂ ਕਿ ਇਹਨਾਂ ਦੇ ਬੋਲ ਗੁਰੂਮਤ ਦੇ ਹੋ ਜਾਣ, ਇਹਨਾਂ ਦੇ ਬੋਲ ਪਵਿੱਤਰਤਾ ਦੇ ਹੋ ਜਾਣ, ਇਹਨਾਂ ਦੇ ਬੋਲਾਂ ਦੇ ਵਿੱਚ ਸ਼ੀਤਲਤਾ ਆ ਜਾਵੇ, ਕਿਉਂਕਿ ਬੋਲ ਬੁਲਾਉਣ ਵਾਲਾ ਵੀ ਉਹ ਵਾਹਿਗੁਰੂ ਪ੍ਰਭੂ ਆਪ ਹੀ ਹੈ। ਉਹ ਆਪ ਹੀ ਜੀਵਾਂ ਦੇ ਜੀਭਾਂ ਤੇ ਬੈਠ ਕੇ ਬਚਨ ਕਹਾਉਂਦਾ ਹੈ, ਆਪ ਹੀ ਉਹ ਬੋਲ ਬੁਲਾਉਂਦਾ ਹੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਭਗਤ ਜਾਣਦਾ ਹੈ, ਬੰਦਗੀ ਕਰਕੇ ਪ੍ਰਭੂ ਦੀ ਰਜ਼ਾ ਵਿੱਚ ਤੁਰ ਕੇ ਉਹਨੂੰ ਇਹ ਸਮਝ ਪੈ ਗਈ ਹੈ ਕਿ ਪਰਮਾਤਮਾ ਆਪ ਹੀ ਆਪਣੇ ਆਪ ਤੋਂ ਉਸਨੇ ਇਹ ਪੰਜ ਤੱਤਾਂ ਦਾ ਸਾਰਾ ਜਗਤ ਦਾ ਖਿਲਾਰਾ ਖਿਲਾਰਿਆ ਹੈ। ਸਾਰਾ ਜਗਤ ਪੰਜ ਤੱਤਾਂ ਤੋਂ ਬਣਿਆ ਹੈ, ਪੰਜ ਹੀ ਤੱਤਾਂ ਤੋਂ ਇਹ ਸਾਰੇ ਸੰਸਾਰ ਦਾ ਵਾਸਾ ਹੈ। ਜਲ, ਅਗਨੀ, ਪ੍ਰਿਥਵੀ, ਵਾਯੂ, ਆਕਾਸ਼, ਪੰਜ ਚੀਜ਼ਾਂ ਦੇ ਨਾਲ ਇਹ ਮਨੁੱਖਤਾ ਦਾ ਸਰੀਰ ਬਣਿਆ ਹੈ। ਇਹ ਸਾਰੇ ਦਾ ਸਾਰਾ ਵਿਸਥਾਰ ਪਰਿਪੂਰਨ ਪਰਮਾਤਮਾ ਵਾਹਿਗੁਰੂ ਤੋਂ ਆਪ ਹੀ ਆਇਆ ਹੈ। ਉਹਨੇ ਆਪ ਹੀ ਇਹ ਸਾਰੇ ਜੀਵ ਬਣਾਏ ਹਨ ਤੇ ਆਪ ਹੀ ਇਹਨਾਂ ਦੇ ਵਿੱਚ ਪੰਜ ਵਿਸ਼ੇ ਵਿਕਾਰ ਵੀ ਪਾਏ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੀ ਇਹਨਾਂ ਦੇ ਵਿੱਚ ਨੇ, ਬੜੇ ਜ਼ਰੂਰੀ ਨੇ। ਜੇ ਆਪਾਂ ਆਖੀਏ ਕਿਤੇ ਵੀ ਗੁਰਮਤਿ ਵਿੱਚ ਕਾਮ ਨੂੰ ਵਾਰਨ ਮਾਰਨ ਦੀ ਗੱਲ ਨਹੀਂ ਹੈ, ਕਾਮ ਨੂੰ ਵਸ ਕਰਨਾ ਹੈ, ਕ੍ਰੋਧ ਨੂੰ ਵਸ ਕਰਨਾ ਹੈ, ਲੋਭ ਨੂੰ ਵਸ ਕਰਨਾ ਹੈ, ਇਹ ਬੜੇ ਗੁਣ, ਇਹ ਅਵਗੁਣਾਂ ਨੂੰ ਗੁਣਾਂ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਜਿਵੇਂ ਇੱਕ ਸਿਆਣਾ ਵੈਦ ਅੱਕ ਰੂਪੀ ਜ਼ਹਿਰ ਨੂੰ ਮਾਰ ਕੇ ਉਹਨੂੰ ਦਵਾਈਆਂ ਤੇ ਔਸ਼ਧੀਆਂ ਵਿੱਚ ਲੈ ਆਉਂਦਾ ਹੈ, ਐਵੇਂ ਹੀ ਇਹ ਵਿਕਾਰ ਔਸ਼ਧੀ ਬਣ ਕੇ ਮਨੁੱਖ ਦੇ ਜੀਵਨ ਵਿੱਚ ਵਰਤ ਸਕਦੇ ਹਨ, ਪਰ ਜੇ ਮਨੁੱਖ ਨੂੰ ਤਰੀਕਾ ਤੇ ਸਲੀਕਾ ਆ ਜਾਵੇ ਇਹਨਾਂ ਨੂੰ ਵਰਤਣ ਦਾ।
ਜਨ ਨਾਨਕ ਸਤਿਗੁਰ ਮੇਲੇ ਆਪੇ ਹਰਿ ਆਪੇ ਝਗਰ ਚੁਕਾਵੈ। ਸਾਹਿਬ ਜੀ ਕਹਿੰਦੇ, ਹੇ ਨਾਨਕ, ਪਰਮਾਤਮਾ ਆਪ ਹੀ ਆਪਣੇ ਸੇਵਕ ਨੂੰ ਮਿਲਾਉਂਦਾ ਹੈ ਤੇ ਆਪ ਹੀ ਉਸ ਦੇ ਅੰਦਰੋਂ ਹਰੇਕ ਕਿਸਮ ਦੀ ਖਿੱਚੋਤਾਨ ਮੁਕਾਉਂਦਾ ਹੈ। ਆਪ ਹੀ ਉਹਦੇ ਅੰਦਰ ਦਾ ਬੈਠਾ ਝਗੜਾ, ਕਿਉਂਕਿ ਸਾਡੇ ਅੰਦਰ ਇਤਨਾ ਕੁ ਰੌਲਾ ਹੈ, ਜੇ ਸਾਨੂੰ ਸਮਝ ਪੈਣ ਲੱਗ ਪਵੇ ਸਾਡੀਆਂ ਬਹੁਤੀਆਂ ਬੇਚੈਨੀਆਂ ਖਤਮ ਹੋ ਸਕਦੀਆਂ ਹਨ। ਸਾਡੇ ਅੰਦਰ ਹਰ ਵਕਤ ਇੱਕ ਵਰਤਾਰਾ ਵਰਤ ਰਿਹਾ ਹੈ, ਇੱਕ ਲੜਾਈ ਚੱਲ ਰਹੀ ਹੈ। ਅਰਦਾਸ ਕੀਤੀ ਹੈ ਪ੍ਰਭੂ ਦੇ ਚਰਨਾਂ 'ਚ, ਹੇ ਵਾਹਿਗੁਰੂ ਜੀ ਤੂੰ ਹੀ ਕਿਰਪਾ ਕਰ। ਨਾਨਕ ਜੀ ਆਖਦੇ, ਸਦਾ ਅਟਲ ਰਹਿਣ ਵਾਲਾ ਸੱਚਾ ਗੁਰੂ ਆਪਣਾ ਗਿਆਨ, ਆਪਣਾ ਉਪਦੇਸ਼ ਜਦੋਂ ਬਖਸ਼ਦਾ ਹੈ ਤੇ ਆਪਣੇ ਜੀਵ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ ਤੇ ਆਪ ਹੀ ਕਿਰਪਾ ਕਰਕੇ ਐਸੀ ਰਹਿਮਤ ਵਰਤਾਉਂਦਾ ਹੈ, ਅੰਦਰੋਂ ਸਾਰੇ ਝਗੜੇ ਕਲੇਸ਼ ਮਨੁੱਖ ਦੇ ਜੀਵਨ ਚੋਂ ਮੁੱਕ ਜਾਂਦੇ ਹਨ ਤੇ ਅੰਦਰ ਨਿਮਰਤਾ ਤੇ ਪਿਆਰ ਆ ਜਾਂਦਾ ਹੈ। ਫਿਰ ਐਸਾ ਮਨੁੱਖ ਭਗਤ ਦੇ ਨਾਲ ਰਲ ਕੇ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਨਿਰੰਕਾਰ ਨਾਲ ਅਭੇਦ ਹੋ ਜਾਂਦਾ ਹੈ। ਇਹ ਅੱਜ ਦੇ ਪਾਵਨ HUKAMNAMA SAHIB ਸੱਤ ਸੌ ਉੱਨੀ ਨੰਬਰ ਅੰਗ ਤੋਂ ਸੱਤ ਸੌ ਵੀਹ ਨੰਬਰ ਅੰਗ ਤੱਕ ਬੈਰਾੜੀ ਰਾਗ ਦੇ ਵਿੱਚ ਆ, ਜੋ ਆਪ ਨਾਲ ਸਾਂਝ ਪਾਈ ਗਈ ਹੈ। ਸਤਿਗੁਰੂ ਕਿਰਪਾ ਕਰਨ ਜੀਵਨ ਚ ਵਸ ਜਾਵੇ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।